ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਜਿਹੜੇ ਅੱਜ ਦੇ ਆਪਾਂ ਡਿਜ਼ਾਈਨ ਲੈ ਕੇ ਆਏ ਜੀ, ਲੇਟੈਸਟ ਡਿਜ਼ਾਈਨ, ਬਹੁਤ ਸੋਹਣੇ ਗਰਮੀ ਵਾਲੇ ਸੂਟਾਂ ਤੇ ਵਰਕ ਕੀਤੇ ਡਿਜ਼ਾਈਨ ਲੈ ਕੇ ਆਏ ਜੀ, ਹਲਕੇ ਫੁਲਕੇ। ਕਸਟਮਰ ਦੀ ਡਿਮਾਂਡ ਤੇ ਆਪਾਂ ਜਿਹੜੇ ਅੱਜ ਡਿਜ਼ਾਈਨ ਲੈ ਕੇ ਆਏ ਜੀ, ਬਹੁਤ ਸੋਹਣੇ ਹੋਣਗੇ। ਜਿਹੜੇ ਕੁਛ ਕੁ ਆਪਾਂ ਲਗਭਗ ਆਪਣੇ ਕੋਲੇ ਹੋ ਗਏ, ਵਰਕ ਕਰੇ ਗਏ, ਕੁਛ ਆਪਾਂ ਕਰਨੇ ਆ, ਉਹ ਤੁਹਾਨੂੰ ਉਹਦੇ ਤੇ ਆਪਾਂ ਵੀ ਨਕਸ਼ਾ ਉਹਦਾ ਵੀ ਦਿਖਾਤਾ। ਸੂਟ ਜਿਹੜੇ ਆਪਾਂ ਬਣਾਉਣੇ ਵੀ ਆ ਤੇ ਜਿਹੜੇ ਆਪਣੇ ਕੋਲੇ ਬਣੇ ਵੀ ਪਏ ਆ, ਤੁਹਾਡੇ ਸਾਰੇ ਮਨਪਸੰਦ ਦੇ ਡਿਜ਼ਾਈਨ ਮਿਲਣਗੇ ਜੀ, ਜਿਹੜੇ ਤਾਂ ਤੁਸੀਂ ਸੋਚੇ ਹੋਣਗੇ ਤੇ ਹਾਲੇ ਤੱਕ ਡਿਜ਼ਾਈਨ ਤੁਸੀਂ ਬਣਾਉਣਾ ਹੋਊਗਾ, ਕੋਈ ਵੀ ਸੋਚੇ ਹੋਣਗੇ ਡਿਜ਼ਾਈਨ, ਸਾਰੇ ਆਪਾਂ ਨਿਊ ਡਿਜ਼ਾਈਨ ਹੀ ਲਾਤੇ। ਕੁਛ ਕੁ ਦੀਦੀਆਂ ਨੇ ਆਪਾਂ ਨੂੰ ਡਿਜ਼ਾਈਨ ਸੈਂਡ ਕੀਤੇ ਸੀ, ਉਹਦੇ ਨਾਲ ਦੇ ਡਿਜ਼ਾਈਨ ਆਪਾਂ ਰੈਡੀ ਕਰਨੇ ਆ। ਜੇ ਤੁਸੀਂ ਉਹਨਾਂ 'ਚੋਂ ਤੁਹਾਨੂੰ ਵੀ ਪਸੰਦ ਆਉਂਦਾ ਹੋਇਆ ਤਾਂ ਸਾਨੂੰ ਜੀ ਸਕਰੀਨ ਸ਼ੋਟ ਲੈ ਕੇ WhatsApp 'ਤੇ ਮੈਸੇਜ ਕਰ ਸਕਦੇ। ਤੇ ਇਵੇਂ ਦੇ ਡਿਜ਼ਾਈਨ ਆਪਣੇ ਨਿਊ ਡਿਜ਼ਾਈਨ ਹੀ ਸਾਰੇ ਆਪਣੇ ਡਿਜ਼ਾਈਨਰ ਤੋਂ ਕੱਲ੍ਹ ਤਿਆਰ ਹੋ ਕੇ ਡਿਜ਼ਾਈਨ ਆਏ ਆ ਜੀ ਕੁਛ ਕੁ, ਤੇ ਉਹ ਵੀ ਆਪਾਂ ਇਸੇ ਵੀਡੀਓ ਵਿੱਚ ਸ਼ੇਅਰ ਕਰਤੇ। ਤੇ ਜਿਹੜੇ ਆਪਣੇ ਤਿਆਰ ਹੋ ਗਏ ਸੂਟ ਜੀ, ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੇ ਜੀ। ਆਪਣੇ ਕੋਲੇ ਹੋ ਗਏ ਜੀ 20-25 ਸੂਟ ਤਿਆਰ, ਤੇ ਇਹਦੇ 'ਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ। ਜਿਹੜੇ 20-25 ਸੂਟ ਆ ਜੋ ਆਰਡਰ 'ਤੇ ਸੀ, ਤੇ ਉਹ ਸਾਰੇ ਕੋਰੀਅਰ ਹੋ ਕੇ ਜਾਣੇ ਆ। ਤੇ ਜੇ ਤੁਸੀਂ ਵੀ ਆਰਡਰ ਕਰਵਾਉਣਾ ਹੋਵੇ ਸੂਟ ਜੀ, ਰੈਡੀ ਕਰਵਾਉਣੇ ਆ, ਤਾਂ ਸਾਨੂੰ ਤੁਸੀਂ ਆਪਦਾ ਵੀ ਆਰਡਰ ਦੇ ਸਕਦੇ ਆ। ਬਹੁਤ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਆ। ਤੇ ਜਿਵੇਂ ਤੁਸੀਂ ਆਪਣਾ ਸਟੱਫ ਫੁੱਲ ਰੈਡੀ ਸੂਟ ਕਰਾਉਣਾ ਵਿਦ ਦੁਪੱਟਾ, ਪਾਰਟੀ ਫੰਕਸ਼ਨ ਵਾਸਤੇ ਸੂਟ ਰੈਡੀ ਕਰਵਾਉਣਾ ਤੁਸੀਂ ਇਵੇਂ ਦਾ, ਰੇਟ ਆਪਣੇ ਬਹੁਤ ਜਾਇਜ਼ ਰੇਟ ਹੁੰਦੇ ਆ ਜੀ। ਤੁਸੀਂ ਕਿਵੇਂ ਦਾ ਸੂਟ ਰੈਡੀ ਕਰਵਾ ਸਕਦੇ ਹੋ, ਫੁੱਲ ਰੈਡੀ ਸੂਟ ਕਰਵਾ ਸਕਦੇ ਆ। ਜਿਹੜੇ ਆਪਣਾ ਕਸਟਮਰ ਦੀ ਡਿਮਾਂਡ 'ਤੇ ਆਪਾਂ ਜਿਹੜੇ ਅੱਜ ਸੂਟ ਤਿਆਰ ਕੀਤੇ ਹੋਏ ਆ 20-25 ਸੂਟ ਜੀ, ਇਹ ਸਾਰੇ ਕੋਰੀਅਰ ਹੋ ਕੇ ਜਾਣੇ ਆ। ਜਿਹੜੇ ਕੁਛ ਕੁ ਭੈਣਾਂ ਨੇ ਆਪਾਂ ਨੂੰ ਡਿਜ਼ਾਈਨ ਭੇਜੇ ਸੀ, ਉਹ ਆਪਾਂ ਹੁਣ ਸੂਟ ਰੈਡੀ ਕਰ ਰਹੇ, ਕੁਛ ਕੁ ਲਗਭਗ ਹੋ ਗਏ। ਤੇ ਐਵੇਂ ਦੇ ਸੂਟ ਤੁਸੀਂ ਸਾਨੂੰ ਆਰਡਰ ਦੇ ਸਕਦੇ ਆ ਜੀ। ਕਿਵੇਂ ਸੂਟ ਰੈਡੀ ਕਰਾਉਣਾ, ਫੁੱਲ ਰੈਡੀ ਕਰਾਉਣਾ ਜੀ, ਵਿਦਆਊਟ ਦੁਪੱਟਾ ਕਰਾਉਣਾ, ਵਿਦ ਦੁਪੱਟਾ ਕਰਾਉਣਾ, ਸਟੱਫ ਸਾਡੇ ਤੋਂ ਲੈ ਕੇ ਕਰਾਉਣਾ, ਆਪਾਂ ਸਟੱਫ ਆਪਦਾ ਵੀ ਵਧੀਆ ਰੱਖਦੇ ਹਾਂ। ਬਹੁਤ ਸੋਹਣਾ ਸਟੱਫ ਆਇਆ ਹੋਇਆ ਜੀ ਗਰਮੀ ਵਾਲਾ ਵੀ, ਵਿਸਕੋਸ ਔਰਗੰਜਾ ਜਿਵੇਂ ਹੋ ਗਿਆ, ਬਰਬਰੀ ਕਾਟਨ ਦੇ ਹੋ ਗਏ, ਜਿਵੇਂ ਸਿਲਕ ਕਾਟਨ ਦਾ ਜੀ, ਸਿਲਕ ਕਾਟਨ ਦੀ ਜੀ ਬਹੁਤ ਸੋਹਣਾ ਸੂਟ ਆਇਆ ਹੋਇਆ, ਤੁਸੀਂ ਸਿਲਕ ਕਾਟਨ 'ਤੇ ਰੈਡੀ ਕਰਵਾ ਸਕਦੇ ਆ। ਤੇ ਸਿਲਕ ਕਾਟਨ ਹੈ ਜਿਹੜੀ, ਉਹਦੇ ਵਿੱਚ ਸ਼ਾਈਨਿੰਗ ਬਹੁਤ ਹੈ, ਦੋ ਕਲਰ ਜੇ ਧੰਤਾਂ ਜਿਹੀਆਂ ਵੱਜਦੀਆਂ ਹੁੰਦੀਆਂ, ਤੇ ਉਹ 'ਤੇ ਰੈਡੀ ਕਰਵਾ ਸਕਦੇ ਆ। ਵੈਸੇ ਲਾਈਨਿੰਗ ਵੀ ਲਵਾ ਸਕਦੇ ਆ, ਲਾਈਨਿੰਗ ਨਾਲ ਥੋੜ੍ਹਾ ਜਿਹਾ ਵਧੀਆ ਬਣ ਜੂਗਾ, ਹਲਕਾ ਜਿਹਾ ਹੁੰਦਾ ਸਟੱਫ, ਥੋੜ੍ਹਾ ਜਿਹਾ ਹਲਕਾ ਜਿਹਾ ਤੇ ਬਹੁਤ ਸੋਹਣਾ ਬਣੂਗਾ। ਜਿਵੇਂ ਤੁਸੀਂ ਇਕੱਲੀ ਸ਼ਰਟ 'ਤੇ ਤੇ ਬਾਟਮ 'ਤੇ ਪੌਂਚੇ 'ਤੇ ਲਾਈਨਿੰਗ ਲਵਾ ਸਕਦੇ ਆ, ਭਾਵੇਂ ਇਕੱਲੀ ਚਾਹੇ ਸ਼ਰਟ 'ਤੇ ਲਵਾ ਲਓ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਹੁੰਦਾ ਵੀ ਉਹ 'ਤੇ ਸੂਟ। ਤੇ ਆਪਾਂ ਕਈ ਸੂਟ 'ਤੇ ਰੈਡੀ ਕੀਤੇ ਹੋਏ ਆ ਸਿਲਕ ਕਾਟਨ 'ਤੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਜੇ ਵੀ ਦੋ ਸੂਟ ਆਪਾਂ ਕੱਲ੍ਹ ਹੀ ਕੀਤੇ ਆ। ਤੇ ਇਵੇਂ ਦੇ ਸੂਟ ਜਿਵੇਂ ਆਪਾਂ ਸਿਲਕ 'ਤੇ ਵੀ ਕਰਵਾ ਸਕਦੇ ਹਾਂ, ਸਿਲਕ ਕਾਟਨ 'ਤੇ ਵੀ ਕਰਵਾ ਸਕਦੇ ਹਾਂ, ਵਿਸਕੋਸ ਔਰਗੰਜਾ 'ਤੇ ਵੀ ਕਰਵਾ ਸਕਦੇ ਹੋ ਤੁਸੀਂ। ਜਿਵੇਂ ਆ ਗਈ ਮਸਲੀਨ ਕਾਟਨ ਆ ਗਈ ਜੀ, ਮਸਲੀਨ ਕਾਟਨ 'ਤੇ ਬਹੁਤ ਸੋਹਣਾ ਸਟੱਫ ਹੈ, ਉਹ 'ਤੇ ਵਧੀਆ ਬਣਦਾ, ਚਾਹੇ ਤੁਸੀਂ ਲਾਈਨਿੰਗ ਲਾਓ ਚਾਹੇ ਨਾ ਲਾਓ, ਸ਼ਰਟ 'ਤੇ ਲਾਓ ਇਕੱਲੇ ਵੀ, ਚਾਹੇ ਲਾਈਨਿੰਗ ਲਾਉਣੀ ਤਾਂ। ਜੇ ਸਾਡੇ ਤੋਂ ਸਟਿਚਿੰਗ ਵੀ ਕਰਾਉਣੀ ਹੈ ਤੁਸੀਂ ਸੂਟ ਦੀ, ਫੁੱਲ ਰੈਡੀ ਸੂਟ ਕਰਵਾਉਣਾ ਵਿਦ ਸਟਿਚਿੰਗ, ਵਿਦ ਆਪਣੇ ਕੋਲ ਸਟੱਫ ਤੇ ਦੁਪੱਟਾ, ਸਾਰਾ ਫੁੱਲ ਰੈਡੀ ਸੂਟ ਕਰਵਾਉਣਾ, ਸਟਿਚਿੰਗ ਦਾ ਕੋਈ ਰੇਟ ਆਪਣੇ ਕੋਲ ਜ਼ਿਆਦਾ ਨਹੀਂ ਹੁੰਦਾ। ਲਾਈਨਿੰਗ ਵਾਲੇ ਸੂਟ ਦੀ ਆਪਣੇ ਕੋਲ 700 ਰੁਪਈਆ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ। ਜੇ ਤੁਸੀਂ ਲੈਸਾਂ ਵਗੈਰਾ ਲਗਾ ਕੇ ਸੂਟ ਨੂੰ ਤਿਆਰ ਕਰਨਾ ਤਾਂ ਆਪਣੇ 300 ਰੁਪਈਆ ਸੂਟ ਦੀ ਸਟਿਚਿੰਗ ਹੈ ਜੀ, ਕਾਟਨ ਵਾਲੇ ਸੂਟ ਦੀ ਵਿਦਆਊਟ ਲਾਈਨਿੰਗ। ਅਤੇ ਐਵੇਂ ਦੇ ਸੂਟ ਤੁਸੀਂ ਜੇ ਰੈਡੀ ਕਰਾਉਣੇ ਆ, ਤੁਸੀਂ ਰੈਡੀ ਕਰਵਾ ਸਕਦੇ ਆ। ਸਿੰਪਲ ਸੂਟ ਜਮਾਂ ਰੈਡੀ ਤਾਂ ਹੁਣ ਸਿੰਪਲ ਦਾ ਜਮਾਂ 200-250 ਵਾਲਾ ਸੂਟ ਤਾਂ ਕੋਈ ਕਰਵਾਉਂਦਾ ਵੀ ਨਹੀਂ। ਅਤੇ ਆਪਾਂ ਜਿਵੇਂ ਲੈਸਾਂ ਵਗੈਰਾ ਲਾਉਣਾ, ਜਿਵੇਂ ਨਿੱਕ ਬਣਵਾਉਣਾ, ਅਤੇ ਐਵੇਂ ਦੇ ਆਪਣੇ ਕੋਲੇ 300-250 ਤੋਂ, 250 ਤੋਂ ਸਟਾਰਟ ਆਪਣੇ ਕੋਲੇ ਜੀ ਸਟਿਚਿੰਗ ਹੈ। ਜਿਵੇਂ ਸਿੰਪਲ ਸੂਟ ਆ ਗਿਆ ਅਤੇ ਉਹਨਾਂ 'ਤੇ ਜਿਵੇਂ ਲੈਸ ਵਗੈਰਾ ਲਗਾਉਣੀ ਹੈ, 250, 300, 300 ਤੋਂ ਵੀ 250 ਤੋਂ ਸਟਾਰਟ ਆ ਜੀ। ਤੁਸੀਂ ਜਿਵੇਂ ਉਹਨੂੰ ਮਰਜ਼ੀ ਡਿਜ਼ਾਇਨ ਕਰਵਾ ਸਕਦੇ ਆ। ਪੂਰਾ ਸੂਟ ਜਿਵੇਂ ਐਵੇਂ ਦੀ ਲੈਸ ਲਗਾਉਣੀ ਹੈ ਤਾਂ 250 'ਚ ਪੈ ਜਾਂਦੀ ਹੈ। ਜਿਵੇਂ ਤੁਸੀਂ ਨਿੱਕ 'ਤੇ ਬਣਵਾਉਣਾ, ਡਿਜ਼ਾਇਨ ਬਣਾਉਣਾ, 400 ਦਾ ਸੂਟ ਤੁਹਾਡਾ ਲੈਸ ਵਗੈਰਾ ਲਗਾ ਕੇ ਤਾਂ ਤੁਹਾਨੂੰ ਸਟਿਚਿੰਗ ਪੈ ਜਾਂਦੀ ਹੈ ਜੀ, ਨਿੱਕ 'ਤੇ ਵੀ ਬਣਾਉਣਾ ਡਿਜ਼ਾਇਨ ਤਾਂ। ਅਤੇ ਆਪਾਂ ਲੈਸਾਂ ਵਾਲੇ ਹੁਣ ਆਪਾਂ ਜਿਵੇਂ ਸੂਟ ਜਿਹੜੇ ਆਪਾਂ ਰੈਡੀ ਕਰਦੇ ਹਾਂ, ਹਰ ਇੱਕ ਭੈਣ ਲੈਸ ਦੁਪੱਟੇ 'ਤੇ ਵੀ ਲਗਾਉਂਦੀ ਹੈ ਅਤੇ ਦੁਪੱਟੇ 'ਤੇ ਲੈਸ ਲਗਾ ਕੇ ਆਪਾਂ ਤੋਂ ਪੂਰਾ ਸੂਟ ਰੈਡੀ ਕਰਾਉਣਾ। ਜਾਇਜ਼ ਨਜਾਇਜ਼ ਆਪਣੇ ਹੋਣਗੇ ਜੀ ਸੂਟਾਂ ਦੇ ਰੇਟ। ਕੋਈ ਰੇਟ ਜਿਵੇਂ ਹੁਣ ਹਰ ਬੁਟੀਕ ਵਾਲੀਆਂ 3-4 ਹਜ਼ਾਰ ਰੁਪਏ ਤੋਂ ਕੋਈ ਰੇਟ ਘੱਟ ਨਹੀਂ ਕਰ। ਕਾਟਨ ਦਾ ਸੂਟ ਕਰਾਉਣਾ ਤਾਂ 3-3 ਹਜ਼ਾਰ ਰੁਪਇਆ ਲਈ ਜਾਂਦੀਆਂ ਹੈ ਨਾ, ਉਹ ਤੁਹਾਨੂੰ ਵੀ ਪਤਾ, 3-3 4 ਹਜ਼ਾਰ ਤੋਂ ਘੱਟ ਨਹੀਂ ਉਹਨਾਂ ਦਾ ਰੇਟ ਹੁੰਦੇ। ਜਿਵੇਂ ਦੋ ਬੂਟੀਆਂ ਪਾ ਕੇ ਅਤੇ ਵਿਦਆਊਟ ਸਟਿਚਿੰਗ ਨਾਲ ਹੀ 4-3 ਹਜ਼ਾਰ ਰੁਪਇਆ ਮੰਗੀ ਜਾਂਦੇ। ਅਤੇ ਐਵੇਂ ਦੇ ਤੁਸੀਂ ਸਾਡੇ ਤੋਂ ਜਾਇਜ਼ ਰੇਟਾਂ 'ਚ ਸੂਟ ਤਿਆਰ ਕਰਵਾਉਣੇ, ਪਾਰਟੀ ਫੰਕਸ਼ਨ ਹੈ ਜਿਵੇਂ ਘਰੇ ਅਤੇ ਤੁਸੀਂ ਇਕੱਠੇ ਸੂਟ ਕਰਵਾਉਣੇ, ਤਾਂ ਉਹਦੇ 'ਚ ਆਪਾਂ ਨੂੰ ਤੁਹਾਨੂੰ ਬੈਨੀਫਿਟ ਮਿਲ ਜੂਗਾ ਜੀ। ਅਤੇ ਤੁਸੀਂ ਐਵੇਂ ਦੇ ਸੂਟ ਜੇ ਇਕੱਠੇ ਸੂਟ ਕਰਾਉਣੇ, ਤੁਹਾਨੂੰ ਬੈਨੀਫਿਟ ਜ਼ਰੂਰ ਮਿਲੂਗਾ ਸਾਰੇ ਸੂਟਾਂ 'ਚੋਂ। ਅਤੇ ਐਵੇਂ ਦੇ ਰੈਡੀ ਸੂਟ ਤੁਸੀਂ ਕਰਾਓ ਸਾਡੇ ਤੋਂ। ਸਾਰੇ ਆਪਣੇ ਕੋਲ ਵਰਕ ਜਿਹੜੇ ਕੀਤੇ ਹੋਏ ਆ ਅਤੇ ਬਹੁਤ ਸੋਹਣੇ ਸੂਟ ਵਰਕ ਕੀਤੇ ਹੋਏ ਆ। ਜਿਵੇਂ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਵੀ ਆਪਾਂ ਹਰ ਇੱਕ ਭੈਣ ਆਖਦੀ ਹੈ ਤਾਂ ਸਾਨੂੰ ਦੁਪੱਟਾ ਵੀ ਟਾਈ ਐਂਡ ਡਾਈ ਦਾ ਹੋਵੇ, ਲੈਸ ਵੀ ਉੱਪਰ ਲੱਗੀ ਹੋਵੇ, ਸਟਿਚਿੰਗ ਵੀ ਵਧੀਆ ਹੋਵੇ, ਲੈਸਾਂ ਵੀ ਨਿੱਕ 'ਤੇ ਬਣਿਆ ਹੋਵੇ ਡਿਜ਼ਾਇਨ, ਹੈ ਨਾ। ਐਵੇਂ ਦੇ ਡਿਜ਼ਾਇਨ ਤੁਹਾਨੂੰ 3000, ਜਿਵੇਂ ਲੈਸਾਂ ਲਾਉਣੀਆਂ ਸਾਰੇ ਸੂਟ 'ਤੇ 3000, 2500 ਦਾ। ਆਪਣੇ ਕੋਲੇ ਜਿਹੜਾ ਤੁਹਾਨੂੰ ਸੂਟ ਦਿਖਾਉਣੇ ਕਾਟਨ ਦੀ, ਪੂਰਾ ਫੁੱਲ ਰੈਡੀ ਸੂਟ ਜੀ, ਤੁਹਾਨੂੰ 1500 ਤੋਂ ਸਟਾਰਟ ਹੋਊਗਾ। ਵਿਦ ਸਟਿਚਿੰਗ ਦੁਪੱਟਾ ਸਾਰਾ ਕੁਛ ਹੀ 1500 ਤੋਂ ਸਟਾਰਟ ਆਪਣੇ ਕੋਲੇ ਸੂਟ ਹੈ, ਵਰਕ ਕੀਤੇ ਤਿਆਰ ਕਰਵਾਓ ਤੁਸੀਂ। ਅਤੇ ਐਵੇਂ ਦੇ ਸੂਟ ਸਾਡੇ ਵੇਖਣ ਲਈ ਜਿਨ੍ਹਾਂ ਹਾਲੇ ਤੱਕ ਭੈਣਾਂ ਨਵੀਆਂ ਹੈ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ। ਕਈ ਭੈਣਾਂ ਹੁੰਦੀਆਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਅਤੇ ਵੀਡੀਓ ਚੱਕ ਕੇ ਲੈ ਆਉਂਦੀਆਂ ਜੀ, ਦੀਦੀ ਤੁਹਾਡੀ ਹੋਰ ਵੀਡੀਓ ਸਾਨੂੰ ਮਿਲਦੀ ਨਹੀਂ, ਐ ਮਿਲਦੀ। ਤੁਸੀਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਫਿਰ ਸਾਡੇ ਕੋਲ ਵੀਡੀਓ ਲੈ ਕੇ ਆਇਆ ਕਰੋ। ਅਤੇ ਤੁਸੀਂ ਜਦੋਂ ਉਹਨੂੰ ਆਪਾਂ ਨੂੰ ਨਵੇਂ ਡਿਜ਼ਾਇਨ ਆਪਾਂ ਜਿਹੜੇ ਹਰ ਤਾਂ ਰੋਜ਼ ਡੇਲੀ ਵੀਡੀਓ ਆਪਾਂ ਦੋ ਵੀ ਪਾ ਦਿੰਦੇ, ਇੱਕ ਵੀ ਵੀਡੀਓ ਪਾਉਂਦੇ, ਹਰ ਡੇਲੀ ਵੀਡੀਓ ਇੱਕ ਤਾਂ ਜ਼ਰੂਰ ਪੈਂਦੀ ਪੈਂਦੀ, ਅਪਲੋਡ ਕਰਦੇ ਕਰਦੇ ਆਪਾਂ, ਕਿਉਂਕਿ ਨਵੇਂ ਡਿਜ਼ਾਇਨ ਹੁੰਦੇ ਸਾਰੇ ਨਵੇਂ ਨਵੇਂ ਰੋਜ਼ਾਨਾ ਔਡਰ ਆਉਂਦੇ ਆ, ਉਹਨਾਂ 'ਤੇ ਆਪਾਂ ਵੀਡੀਓ ਬਣਾਈ ਹੁੰਦੀ ਹੈ। ਜਿਹੜੇ ਪਿਛਲੇ ਆਪਣੇ ਕੋਲੇ ਔਡਰ ਬਣ ਚੁੱਕੇ ਹੁੰਦੇ ਸੂਟ, ਉਹਦੀ ਆਪਾਂ ਵੀਡੀਓ ਪਾ ਦਿੰਦੇ ਹਾਂ। ਨਵੇਂ ਔਡਰ ਲਏ ਹੁੰਦੇ ਜਿਹੜੇ, ਅਤੇ ਉਹਨਾਂ ਦੀ ਆਪਾਂ ਅਗਲੇ ਦਿਨ ਵੀਡੀਓ ਪਾਉਂਦੇ ਹਾਂ। ਅਤੇ ਜਿਹੜੇ ਜਿੰਨੇ ਕੁ ਤਿਆਰ ਹੋਏ ਹੁੰਦੇ ਸੂਟ ਜੀ, ਉਹ ਤੁਹਾਡੇ ਨਾਲ ਵੀਡੀਓ ਆਪਾਂ ਸ਼ੇਅਰ ਕਰਦੇ ਹੁੰਦੇ ਹਾਂ। ਹਰ ਤਰ੍ਹਾਂ ਦਿਨ ਰੋਜ਼ ਵੀਡੀਓ ਆਪਣੀ ਡੇਲੀ ਪੈਂਦੀ ਆ ਜੀ। ਬਹੁਤ ਟਾਈਮ ਲੱਗਦਾ ਵੀਡੀਓ ਬਣਾਉਣ 'ਤੇ ਵੀ, ਵੀਡੀਓ ਆਪਾਂ ਅਪਲੋਡ ਕਰਨ 'ਤੇ ਵੀ, ਅਤੇ ਆਪਾਂ ਨੂੰ ਟਾਈਮ ਦੇਣਾ ਪੈਂਦਾ। ਅਤੇ ਅਸੀਂ ਇੰਨੇ ਸੋਹਣੇ ਡਿਜ਼ਾਇਨ ਵੀ ਹਰ ਵੀਡੀਓ ਦੇ ਵਿੱਚ ਆਪਾਂ ਸੋਹਣੇ ਸੋਹਣੇ ਡਿਜ਼ਾਇਨ ਲੈ ਕੇ ਆਉਂਦੇ ਹਾਂ ਵੀ ਭੈਣਾਂ ਦੇ ਪਸੰਦ ਆਉਣ। ਸਾਰੇ ਹਰ ਕਸਟਮਰ ਦੀ ਡਿਮਾਂਡ 'ਤੇ ਆਪਣੇ ਕੋਲ ਡਿਜ਼ਾਇਨ ਹੁੰਦੇ ਆ ਜੀ। ਅਤੇ ਐਵੇਂ ਦੇ ਡਿਜ਼ਾਇਨ ਤੁਸੀਂ ਤਿਆਰ ਕਰਾਉਣ ਲਈ ਜੀ ਘੱਟ ਰੇਟਾਂ 'ਤੇ, ਜਿਵੇਂ ਆਪਾਂ ਆਹ ਡਿਜ਼ਾਇਨ ਤਿਆਰ ਕੀਤਾ, ਅਤੇ ਇਹ ਤੁਹਾਨੂੰ ਕੈਮਰਿਕ ਕਾਟਨ ਦੇ ਵਿੱਚ ਤਾਂ ਤੁਹਾਨੂੰ ਪਊਗਾ 750 ਦਾ। ਜਿਹੜੇ ਆਪਾਂ ਆਹ ਡਿਜ਼ਾਇਨ ਤਿਆਰ ਕੀਤੇ, ਧਿਆਨ ਨਾਲ ਦੇਖ ਲਿਓ, ਇਹ ਤੁਹਾਨੂੰ ਕੈਮਰਿਕ ਕਾਟਨ 'ਚ 750 ਦਾ ਪਊਗਾ ਜੀ। ਜੇ ਤੁਸੀਂ ਕਰਾਉਣਾ ਵਧੀਆ ਕਾਟਨ 'ਚ, ਫਿਰ ਤੁਹਾਨੂੰ ਪਊਗਾ ਜੀ 11, 1500 ਦਾ ਪਊਗਾ, 1000 ਰੁਪਈਆ ਦਾ। ਇਹ ਸੂਟ ਤੁਸੀਂ ਰੈਡੀ ਕਰਾਉਣੇ। ਇੱਕ ਆਪਾਂ ਆਹ ਰੈਡੀ ਕੀਤਾ ਸੀ, ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਆ, ਕੁਛ ਮੈਂ ਕੱਲ੍ਹ ਸੂਟ ਕੀਤੇ, ਕੁਛ ਰੈਡੀ ਪਰਸੋਂ ਕੀਤੇ ਆ। ਇਹ ਭੈਣਾਂ ਦੇ ਵੀ ਕੱਲ੍ਹ ਕੋਰੀਅਰ ਹੋ ਕੇ ਗਏ ਸੂਟ, ਅਤੇ ਵੀਡੀਓ ਨਹੀਂ ਬਣਾਈ ਆਪਾਂ, ਅਤੇ ਅੱਜ ਵੀਡੀਓ ਦੀ ਬਣਾ ਕੇ ਤੁਹਾਨੂੰ ਨਾਲ ਸ਼ੇਅਰ ਕਰਤੀ ਜੀ। ਕੇਰਾਂ ਅਸੀਂ ਸੁਬਾਹ ਸੁਬਾਹ ਜਦੋਂ ਸਾਡਾ ਟਾਈਮ ਲੱਗੇ ਵੀਡੀਓ ਬਣਾਉਂਦੇ ਹਾਂ ਅਸੀਂ, ਸੁਬਾਹ ਬਣ ਜੇ, ਸ਼ਾਮ ਨੂੰ ਬਣ ਜੇ ਅਤੇ ਸੁਬਾਹ ਪਾ ਦੇਣੀ, ਸ਼ਾਮ ਨੂੰ ਬਣੀ ਹੁੰਦੀ ਸੁਬਾਹ ਪਾ ਦੇਣੀ, ਜੇ ਸੁਬਾਹ ਬਣੀ ਹੁੰਦੀ ਹੈ ਤਾਂ ਆਪਾਂ ਦੁਪਹਿਰੇ ਪਾ ਦੇਣੀ ਵੀਡੀਓ। ਹਰ ਵੀਡੀਓ ਆਪਾਂ ਰੋਜ਼ਾਨਾ ਪਾਉਂਦੇ ਹਾਂ, ਰੋਜ਼ ਡੇਲੀ ਵੀਡੀਓ ਪੈਂਦੀ ਹੈ। ਹਾਲੇ ਤੱਕ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਕਰ ਲਓ। ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਨਾ ਵੀ ਚੰਗੀ ਲੱਗੇ ਤਾਂ ਵੀ ਲਾਈਕ ਕਰ ਦਿਆ ਕਰੋ, ਅਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ ਹੋਰ ਭੈਣਾਂ ਨੂੰ ਵੀ ਆਪਾਂ ਕਿਸੇ ਦਾ ਫਾਇਦਾ ਹੋ ਸਕੇ।